ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਤੇ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਆਪਣੇ ਅਹੁਦੇ ਤੋਂ ਹਟਾਉਣ ਦਾ। ਇਹ ਫੈਸਲਾ ਬਹੁਤ ਹੀ ਨਿੰਦਣਯੋਗ ਹੈ। ਅਸੀਂ ਸਖਤ ਸ਼ਬਦਾਂ 'ਚ ਇਹਦੀ ਨਿਖੇਧੀ ਕਰਦੇ ਹਾਂ। ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਸਿੱਖ ਧਰਮ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹ ਨਿਘਾਰ ਵੱਲ ਜਾ ਰਹੀਆਂ ਹਨ ਅਤੇ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿ ਸਿੱਖਾਂ ਦੀ ਰਾਜਸੀ ਨੁਮਾਇੰਦਗੀ ਕਰਦੀ ਹੈ, ਉਹਦੇ ਵੱਲੋਂ ਲਗਾਤਾਰ ਕਈ ਗਲਤ ਫੈਸਲੇ ਲਏ ਜਾ ਰਹੇ ਹਨ, ਜਿਹਦੇ
ਤੁਸੀਂ ਵੀ ਵੀਡੀਓ ਤੇ ਕਮੈਂਟ ਕਰਕੇ ਦੱਸੋ ਕਿ ਤੁਸੀਂ ਜਥੇਦਾਰ ਸਾਹਿਬਾਨਾਂ ਨਾਲ ਹੋ ਜਾਂ ਨਹੀਂ।
ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਘਾਟਾ ਪੈ ਰਿਹਾ ਏ। ਹੁਣ ਆਪਾਂ ਦੇਖਦੇ ਹਾਂ ਕਿ 2 ਦਸੰਬਰ 2024 ਨੂੰ ਗਿਆਨੀ ਰਘਬੀਰ ਸਿੰਘ, ਜਿਹੜੇ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹਨ, ਅਤੇ Giani Sultan Singh ਅਤੇ ਹੋਰ ਸਿੰਘ ਸਾਹਿਬਾਨਾਂ ਵੱਲੋਂ ਬੜੇ ਵਧੀਆ ਫੈਸਲੇ ਲਏ ਗਏ ਸਨ। ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਹੈ, ਉਹ ਸਹੀ ਢੰਗ ਨਾਲ ਕੀਤੀ ਜਾਵੇ ਅਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੁੜ ਕੇ ਜਿਹੜੀ ਸੁਚਾਰੂ ਬਹਾਲੀ ਕੀਤੀ ਜਾਵੇ। ਉਹਨਾਂ ਨੇ ਬਹੁਤ ਵਧੀਆ ਫੈਸਲੇ ਲਏ ਸੀ, ਪਰ ਹੁਣ ਆ ਪਿਛਲੇ ਕੱਲ੍ਹ ਹੀ ਦੇਖਿਆ ਆਪਾਂ ਕਿ ਜਥੇਦਾਰਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਠੀਕ, ਇਹ ਬਹੁਤ ਮਾੜੀ ਗੱਲ ਹੋਈ ਹੈ। ਹਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਕਈ ਜਿਹੜੀਆਂ ਗਲਤੀਆਂ ਨੇ ਕੀਤੀਆਂ ਗਈਆਂ, ਭਾਵੇਂ ਉਹ ਬਰਗਾੜੀ ਕਾਂਡ ਹੋਵੇ, ਭਾਵੇਂ ਸਰਸੇ ਵਾਲੇ ਸਾਧ ਨੂੰ ਮਾਫੀ ਦੇਣੀ ਹੋਵੇ। ਤੇ ਉਸ ਦੌਰਾਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਉਸ ਸਮੇਂ ਦੀ ਲੀਡਰਸ਼ਿਪ ਭਾਰੂ ਸੀ, ਬਾਦਲ ਪਰਿਵਾਰ ਸੀ, ਉਹਨੇ ਇਹ ਗਲਤ ਫੈਸਲੇ ਕੀਤੇ। ਇਹਦੇ ਨਾਲ ਜਿਹੜਾ ਉਹਨਾਂ ਨੂੰ ਘਾਟਾ ਵੀ ਪਿਆ, ਉਹ ਮੁੜ ਕੇ ਰਾਜਸੀ ਸੱਤਾ ਦੇ ਵਿੱਚ ਨਹੀਂ ਆਏ। ਪਰ ਹੁਣ ਹੋਇਆ ਕੀ ਹੈ, ਜਥੇਦਾਰ ਸਾਹਿਬਾਨਾਂ ਨੇ ਸਿੱਖ ਸੰਸਥਾਵਾਂ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮੁੜ ਕੇ ਜਿਹੜੀ ਮਾਣ ਸਨਮਾਨ ਦੀ ਬਹਾਲੀ ਕੀਤੀ ਸੀ, ਪਰ ਉਹਨਾਂ ਨੂੰ ਕੱਲ੍ਹ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਜਿਹੜਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਅਹੁਦੇ ਤੋਂ ਹਟਾ ਰਹੇ ਸਿੱਖਾਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਹੈ। ਜਥੇਦਾਰ ਸਾਹਿਬਾਨਾਂ ਨੂੰ ਐਵੇਂ ਨਹੀਂ ਲਾਹੁਣਾ ਚਾਹੀਦਾ। ਜਿਨ੍ਹਾਂ ਨੇ ਵੀ ਇਹ ਫੈਸਲਾ ਕਰਿਆ, ਉਹਨਾਂ ਨੂੰ ਪਹਿਲਾਂ ਹੀ ਨਹੀਂ ਕੋਈ ਪੁੱਛਦਾ, ਹੁਣ ਉਹਨਾਂ ਦਾ ਜਮਾਂ ਮਾਂਜੇ ਜਾਣਾ ਉਹਨਾਂ ਨੇ। ਇਹਦੇ ਨਾਲ ਦੀ ਨਾਲ ਹੁਣ ਆਪਾਂ ਦੇਖਦੇ ਆ ਰਹੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਜਥੇਦਾਰਾਂ ਨੂੰ ਲਾਉਣ ਦੀ ਕੋਈ ਵਿਧੀ ਵਿਧਾਨ ਨਹੀਂ ਹੈਗਾ। ਜਿਵੇਂ ਪਹਿਲਾਂ ਜਥੇਦਾਰਾਂ ਨੂੰ ਲਾਉਣ ਦਾ ਵਿਧੀ ਵਿਧਾਨ ਹੁੰਦਾ ਸੀ, ਸਰਬੱਤ ਖਾਲਸਾ ਸੱਦ ਕੇ ਜਥੇਦਾਰ ਲਾਏ ਜਾਂਦੇ ਸਨ, ਹੁਣ ਵੀ ਐਵੇਂ ਹੋਣਾ ਚਾਹੀਦਾ ਹੈ। ਜਿਹੜੇ ਜਥੇਦਾਰ ਨੇ, ਉਹ ਸਰਬੱਤ ਖਾਲਸਾ ਸੱਦ ਕੇ ਜਾਂ ਸਾਰੇ ਸਿੱਖਾਂ ਦੀ ਰਾਏ ਲੈ ਕੇ ਲਾਉਣਾ ਚਾਹੀਦਾ ਹੈ। ਇਹਦੇ ਨਾਲ ਦੀ ਨਾਲ ਹੁਣ ਸਾਰੇ ਸਿੱਖਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸਿੱਖਾਂ 'ਚ ਏਕਾ ਨਹੀਂ ਹੈਗਾ, ਤਾਂ ਕਰਕੇ ਸਿੱਖਾਂ ਦਾ ਨੁਕਸਾਨ ਹੋ ਰਿਹਾ। ਤੁਹਾਡੀ ਗਿਣਤੀ ਕਿੰਨੀ ਕੁ ਹੈ? ਬਹੁਤ ਘੱਟ ਗਿਣਤੀ ਹੈ। ਇਸ ਕਰਕੇ ਸਿੱਖਾਂ ਨੂੰ ਇਕੱਠੇ ਹੋ ਕੇ ਆਪਣੇ ਜਿਹੜੇ ਮਸਲੇ ਨੇ, ਉਹ ਸੁਲਝਾਉਣੇ ਚਾਹੀਦੇ। ਹੁਣ ਇਹ ਸਿੱਖ ਸੰਸਥਾਵਾਂ ਦੀ ਬੇਇੱਜ਼ਤੀ ਹੈ ਜਿਹੜਾ ਜਥੇਦਾਰ ਸਾਹਿਬਾਨਾਂ ਨੂੰ ਆਪਣੇ ਅਹੁਦੇ ਤੋਂ ਹਟਾਇਆ ਗਿਆ ਹੈ। ਇਸ ਲਈ ਸਾਰਿਆਂ ਸਿੱਖ ਆਗੂਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਤੇ ਜਥੇਦਾਰਾਂ ਦੇ ਹੱਕ 'ਚ ਖੜਨਾ ਚਾਹੀਦਾ ਹੈ ਅਤੇ ਐਵੇਂ ਦੇ ਵਧੀਆ ਕੰਮ ਕਰਨੇ ਚਾਹੀਦੇ ਨੇ ਜਿਹਦੇ ਨਾਲ ਸਿੱਖ ਸੰਸਥਾਵਾਂ ਨੇ ਜਿਹੜੀਆਂ ਉਹ ਚੜ੍ਹਦੀ ਕਲਾ 'ਚ ਹੋਣ। ਸਿੱਖ ਆਗੂਆਂ ਨੂੰ ਬੇਨਤੀ ਹੈ, ਇਕੱਲਾ ਉਹ ਸਿੱਖ ਆਗੂ ਉਹ ਹੈ ਵਧੀਆ ਜਿਹੜਾ ਸਿੱਖ ਕੌਮ ਲਈ ਖੜਦਾ ਤੇ ਲੜਦਾ। ਇਹ ਨਹੀਂ ਹੈਗਾ ਕਿ ਜਿਹੜਾ ਸਿੱਖ ਆਗੂ ਕੌਮ ਦੇ ਪੈਸਿਆਂ ਤੇ ਬਸ ਗੱਡੀਆਂ 'ਚ ਫਿਰਨਾ ਜਾਣਦਾ, ਕੌਮ ਲਈ ਕੋਈ ਕੰਮ ਨਹੀਂ ਕਰਨਾ, ਉਹ ਬਹੁਤ ਭੈੜਾ ਆਗੂ ਆ, ਉਹ ਕੋਈ ਚੰਗਾ ਆਗੂ ਨਹੀਂ ਹੈਗਾ। ਇਸ ਲਈ ਜੇ ਸਿੱਖ ਧਰਮ ਦੇ ਵਿੱਚ ਕਿਸੇ ਵੀ ਆਗੂ ਨੇ ਚੰਗਾ ਖਵਾਉਣਾ ਤਾਂ ਉਸ ਨੂੰ ਸਿੱਖ ਕੌਮ ਦੇ ਲਈ ਚੰਗੇ ਕੰਮ ਕਰਨੇ ਚਾਹੀਦੇ ਹਨ। ਤੁਸੀਂ ਚੰਗੇ ਕੰਮ ਕਰੋ, ਸਿੱਖ ਤੁਹਾਡੇ ਨਾਲ ਹਾਂ, ਅਸੀਂ ਵੀ ਤੁਹਾਡੇ ਨਾਲ ਹਾਂ ਸਾਰਿਆਂ ਦੇ। ਸੋ ਇਸ ਕਰਕੇ ਇਸ ਗੱਲ ਦੇ ਉੱਤੇ ਸਾਰਿਆਂ ਨੂੰ, ਜਿਹੜਾ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਇਸ ਗੱਲ ਦੇ ਉੱਤੇ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ ਹੈ।
ਸਾਰਿਆਂ ਸਿੱਖਾਂ ਨੂੰ ਜਥੇਦਾਰ ਸਾਹਿਬਾਨਾਂ ਦੇ ਨਾਲ ਆ ਕੇ ਖੜ੍ਹ ਜਾਣਾ ਚਾਹੀਦਾ, ਕਿਉਂਕਿ ਜਿਹੜਾ 2 ਦਸੰਬਰ 2024 ਦਾ ਜਥੇਦਾਰ ਸਾਹਿਬਾਨਾਂ ਨੇ ਸਿੱਖ ਧਰਮ ਦੇ ਹੱਕ ਦੇ ਵਿੱਚ ਫੈਸਲਾ ਲਿਆ ਸੀ, ਇਹ ਬਹੁਤ ਵਧੀਆ ਫੈਸਲਾ ਸੀ। ਇਹਦੇ ਨਾਲ ਸਿੱਖ ਧਰਮ ਦੀ ਚੜ੍ਹਦੀ ਕਲਾ ਜਿਹੜੀ ਹੋਈ ਸੀ। ਜੇ ਇਹ ਫੈਸਲਾ ਨਾ ਹੁੰਦਾ ਤਾਂ ਜਿਹੜੀ ਪੰਜ ਮੈਂਬਰੀ ਕਮੇਟੀ ਸੀ ਉਹ ਵੀ ਨਹੀਂ ਸੀ ਬਣਨੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਹੀ ਭਰਤੀ ਵਾਸਤੇ ਬਣਾਈ ਗਈ ਹੈ। ਸੋ ਜਥੇਦਾਰ ਸਾਹਿਬਾਨ ਨੇ ਜਿਹੜੇ, ਉਹਨਾਂ ਦਾ ਰੁਤਬਾ ਅਕਾਲੀ ਫੂਲਾ ਸਿੰਘ ਬਰਾਬਰ ਹੈ, ਜਿਨ੍ਹਾਂ ਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਆ ਕੇ ਝੁਕ ਗਿਆ ਸੀ। ਸੋ ਹੁਣ ਵੀ ਜਿਹੜੇ ਵਧੀਆ ਜਥੇਦਾਰ ਸਾਹਿਬਾਨ ਹਨ, ਉਹਨਾਂ ਦਾ ਰੁਤਬਾ ਇਹਨਾਂ ਅਕਾਲੀ ਫੂਲਾ ਸਿੰਘ ਵਰਗਾ ਹੀ ਹੋਣਾ ਚਾਹੀਦਾ, ਜਿਹਦੇ ਅੱਗੇ ਆ ਕੇ ਸਾਰੇ ਜਿਹੜੇ ਰਾਜਸੀ ਆਗੂ ਨੇ ਉਹ ਝੁਕਣ। ਤੇ ਜਥੇਦਾਰ ਸਾਹਿਬਾਨ ਜਿਹੜੇ ਹੁਣ ਬਣਨ, ਜਿਹੜੀ ਵੀ ਕੌਮ ਬਣਾਵੇ, ਉਹਨਾਂ ਨੂੰ ਵੀ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਰੋਲ ਹੈ ਜਿਹੜਾ ਉਹ ਨਿਭਾਉਣਾ ਚਾਹੀਦਾ।
ਇਸ ਕਰਕੇ ਇਸ ਗੱਲ ਦੇ ਉੱਤੇ ਸਾਰਿਆਂ ਨੂੰ, ਜਿਹੜਾ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਇਸ ਗੱਲ ਦੇ ਉੱਤੇ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ ਹੈ ਅਤੇ ਇਸ ਗੱਲ ਦੇ ਉੱਤੇ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ ਹੈ ਕਿ ਜਥੇਦਾਰ ਸਾਹਿਬਾਨਾਂ ਨੂੰ ਐਵੇਂ ਨਹੀਂ ਹਟਾਉਣਾ ਚਾਹੀਦਾ। ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਇਸ ਵੀਡੀਓ ਦੇ ਵਿੱਚ ਦਿਓ ਕਿ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜਾਂ ਨਹੀਂ। ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ ਤੇ Facebook page Sardar Manjot Singh Goraya ਨੂੰ ਲਾਈਕ ਕਰ ਲਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।